ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਫੌਜਾ ਸਿੰਘ ਹੁਣਾਂ ਦੇ ਮੈਡਲਸ ਨੇ ਜੋ ਹੁਣ ਤੱਕ ਉਹਨਾਂ ਨੇ ਜਿੱਤੇ ਨੇ। ਕਾਫੀ ਸਾਰੇ ਮੈਡਲਸ ਪਏ ਹੋਏ ਨੇ, ਕਾਫੀ ਸਰਟੀਫਿਕੇਟਸ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਜੋ World Book of Records ਵਿੱਚ ਉਹਨਾਂ ਨੇ ਆਪਣਾ ਰਿਕਾਰਡ, ਆਪਣਾ ਨਾਮ ਦਰਜ ਕਰਵਾਇਆ ਸੀ, ਉਸ ਦਾ ਸਰਟੀਫਿਕੇਟ ਲੱਗਿਆ ਹੋਇਆ, ਉਹਨਾਂ ਦੀਆਂ ਤਸਵੀਰਾਂ ਨੇ ਤੇ ਉਹਨਾਂ ਦੇ ਸ਼ੂਜ਼ ਵੀ ਇੱਥੇ ਪਏ ਹੋਏ ਨੇ ਜਿਨ੍ਹਾਂ ਦੇ ਉੱਤੇ ਉਹਨਾਂ ਦਾ ਨਾਮ ਲਿਖਿਆ ਹੋਇਆ। ਇੱਕ ਸਪੋਰਟਸਮੈਨ ਦੇ ਜ਼ਿੰਦਗੀ ਦੇ ਵਿੱਚ ਸ਼ੂਜ਼ ਬਹੁਤ ਮਾਇਨੇ ਰੱਖਦੇ ਨੇ ਕਿ ਇੱਕ ਸ਼ੂਜ਼ ਵਧੀਆ ਹੋਣਗੇ ਤਾਂ ਉਹ ਦੌੜ ਵਧੀਆ ਸਕਦੇ ਨੇ, ਉਹਨਾਂ ਨੂੰ ਕੰਫਰਟੇਬਲ ਰਹਿਣਗੇ ਤੇ ਉਹਨਾਂ ਦੇ ਨਾਮ ਤੋਂ ਹੀ ਸ਼ੂਜ਼ ਬਣੇ ਹੋਏ ਨੇ। ਕਾਫੀ ਸਾਰੀਆਂ ਟਰੋਫੀਜ਼ ਇਸ ਕਮਰੇ ਦੇ ਵਿੱਚ ਪਈਆਂ ਹੋਈਆਂ ਨੇ ਫੌਜਾ ਸਿੰਘ ਹੁਣਾਂ ਦੀਆਂ, ਜੋ ਉਹਨਾਂ ਨੇ ਹੁਣ ਤੱਕ ਜਿੱਤੀਆਂ ਨੇ। ਦੱਸ ਦਈਏ ਕਿ 80 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੀ ਦੌੜ ਦੀ ਸ਼ੁਰੂਆਤ ਕੀਤੀ ਸੀ। ਆਪਣੇ ਪੰਜਵੇਂ ਬੇਟੇ ਦੇ ਦੇਹਾਂਤ ਤੋਂ ਬਾਅਦ ਉਹਨਾਂ ਨੇ ਆਪਣੇ ਪੁੱਤਰ ਦੇ ਮੌਤ ਦੇ ਦੁੱਖ ਤੋਂ ਉੱਭਰਨ ਦੇ ਲਈ ਉਹਨਾਂ ਨੇ ਦੌੜਨਾ ਸ਼ੁਰੂ ਕੀਤਾ ਸੀ। ਉਹਨਾਂ ਦੇ ਮੁਤਾਬਕ ਦੌੜਨਾ ਇੱਕ ਬਹੁਤ ਅੱਛੀ ਮੈਡੀਟੇਸ਼ਨ ਹੈ। ਅਗਰ ਤੁਸੀਂ ਆਪਣੇ ਕਿਸੇ ਵੀ ਦੁੱਖ ਤੋਂ ਉੱਭਰਨਾ ਚਾਹੁੰਦੇ ਹੋ ਤਾਂ ਦੌੜਨ ਨੂੰ ਇੱਕ ਬੈਸਟ ਮੈਡੀਟੇਸ਼ਨ ਮੰਨਦੇ ਸਨ। ਇਸ ਕਰਕੇ ਉਹਨਾਂ ਨੇ ਦੌੜਨਾ ਸ਼ੁਰੂ ਕੀਤਾ ਸੀ। ਨੌਜਵਾਨ ਪੀੜ੍ਹੀ ਦੇ ਲਈ ਇੱਕ ਪ੍ਰੇਰਨਾ ਸੀ ਉਹ ਕਿ ਕਿਸ ਤਰੀਕੇ ਦੇ ਨਾਲ ਇੰਨੀ ਵੱਡੀ ਉਮਰ ਦੇ ਵਿੱਚ ਉਹ ਆਪਣੇ ਆਪ ਨੂੰ ਫਿੱਟ ਰੱਖ ਕੇ ਇੰਨੇ ਵਰਲਡ ਰਿਕਾਰਡ ਜਿਹੜੇ ਉਹਨਾਂ ਨੇ ਬਣਾਏ ਹੋਏ ਨੇ। ਤੇ ਤੁਸੀਂ ਉਹਨਾਂ ਦੇ ਮੈਡਲਸ ਦੇਖੇ ਨੇ, ਕਾਫੀ ਟਰੋਫੀਜ਼ ਉਹਨਾਂ ਦੀਆਂ ਪਈਆਂ ਹੋਈਆਂ ਨੇ ਇਸ ਕਮਰੇ ਦੇ ਵਿੱਚ ਜਿਹੜੀਆਂ ਉਹਨਾਂ ਨੇ ਹੁਣ ਤੱਕ ਜਿੱਤੀਆਂ ਨੇ। ਇੱਧਰ ਵੀ ਮੈਂ ਆਪਣੇ ਕੈਮਰਾਮੈਨ ਨੂੰ ਬੋਲੂੰਗੀ ਇੱਕ ਵਾਰ ਦਿਖਾਉਣ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਅਵਾਰਡਸ, ਗੈਸਟ ਆਫ ਆਨਰ ਉਹਨਾਂ ਨੂੰ ਬੁਲਾਉਂਦੇ ਸਨ, ਉਹ ਮਿਲੇ ਹੋਏ ਨੇ। ਕਾਫੀ ਟਰੋਫੀਜ਼ ਨੇ ਜਿਹੜੀਆਂ ਹੁਣ ਤੱਕ ਉਹਨਾਂ ਨੇ ਇਕੱਠੀਆਂ ਕੀਤੀਆਂ ਨੇ, ਜਿੱਤੀਆਂ ਹੋਈਆਂ ਨੇ। ਤਸਵੀਰਾਂ ਨੇ ਉਹਨਾਂ ਦੀਆਂ ਲੱਗੀਆਂ ਹੋਈਆਂ ਇਸ ਕਮਰੇ ਦੇ ਵਿੱਚ, ਉਹਨਾਂ ਦੇ ਸ਼ੂਜ਼ ਪਏ ਹੋਏ ਨੇ। ਨੌਜਵਾਨ ਪੀੜ੍ਹੀ ਦੇ ਲਈ ਇੱਕ ਪ੍ਰੇਰਨਾ ਸਨ ਕਿ ਕਿਸ ਤਰੀਕੇ ਦੇ ਨਾਲ ਇੰਨੀ ਵੱਡੀ ਉਮਰ ਦੇ ਵਿੱਚ ਆਪਣੇ ਆਪ ਨੂੰ ਫਿੱਟ ਰੱਖ ਕੇ ਉਹਨਾਂ ਨੇ ਇੰਨੇ ਅਵਾਰਡਸ ਜਿੱਤੇ ਨੇ, ਇੰਨੇ ਵਰਲਡ ਰਿਕਾਰਡਸ ਜਿਹੜੇ ਨੇ ਉਹਨਾਂ ਨੇ ਬਣਾਏ ਹੋਏ ਨੇ। ਇਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਮੁਕਤ ਪੰਜਾਬ, ਰੰਗਲਾ ਪੰਜਾਬ ਬਣਾਉਣ ਦੀਆਂ ਜੋ ਨੀਤੀਆਂ ਚਲਾਈਆਂ ਜਾ ਰਹੀਆਂ ਨੇ, ਉਸੇ ਵਿਚਾਲੇ ਉਹਨਾਂ ਨੂੰ ਇੱਕ ਫੌਜਾ ਸਿੰਘ ਨੂੰ ਵੀ ਇੱਕ ਟਰੋਫੀ ਦਿੱਤੀ ਗਈ, ਸ਼ੁਰੂਆਤ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਫਿੱਟ ਰੱਖਦੇ ਸਨ ਤੇ ਹੁਣ ਵੀ ਉਹ ਨੌਜਵਾਨ ਪੀੜ੍ਹੀ ਨੂੰ ਹਮੇਸ਼ਾ ਇਹੀ ਸੇਧ ਦਿੰਦੇ ਸਨ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੇ ਆਪ ਨੂੰ ਫਿੱਟ ਰੱਖੋ। ਤੇ ਹੁਣ 114 ਸਾਲ ਦੀ ਉਮਰ 'ਚ ਉਹਨਾਂ ਦਾ ਦੇਹਾਂਤ ਹੋ ਗਿਆ, ਜੋ ਕਿ ਸਿਰਫ ਇੱਕ ਪਰਿਵਾਰ ਨਹੀਂ, ਇੱਕ ਪੰਜਾਬ ਨੂੰ ਵੀ ਬਹੁਤ ਵੱਡਾ ਘਾਟਾ ਹੋਇਆ। ਤੇ ਅੱਜ ਅਸੀਂ ਉਹਨਾਂ ਦੇ ਜੱਦੀ ਪਿੰਡ ਪਹੁੰਚੇ ਹੋਏ ਸਾਂ, ਜਿੱਥੇ ਪਰਿਵਾਰਕ ਮੈਂਬਰ ਸਨ ਉਹਨਾਂ ਦੇ, ਉਹਨਾਂ ਨੂੰ ਉਹਨਾਂ ਦੇ ਕਰੀਬੀ, ਉਹਨਾਂ ਦੇ ਦੋਸਤ ਮਿਲਣ ਆ ਰਹੇ ਨੇ, ਦੁੱਖ ਵੰਡਾਉਣ ਆ ਰਹੇ ਨੇ। ਬੀਤੀ ਸ਼ਾਮ ਫੌਜਾ ਸਿੰਘ ਦਾ ਦੇਹਾਂਤ ਹੋ ਗਿਆ। 114 ਸਾਲਾਂ ਦੀ ਉਹਨਾਂ ਦੀ ਉਮਰ ਸੀ। ਉਹਨਾਂ ਦਾ ਸੰਸਕਾਰ ਕੁਝ ਦਿਨਾਂ ਤੱਕ ਕੀਤਾ ਜਾਵੇਗਾ, ਕਿਉਂਕਿ ਉਹਨਾਂ ਦੇ ਕਾਫੀ ਰਿਸ਼ਤੇਦਾਰ, ਉਹਨਾਂ ਦੇ ਬੇਟੇ, ਉਹਨਾਂ ਦੀ ਪੁੱਤਰੀ ਜਿਹੜੀ ਉਹ ਵਿਦੇਸ਼ 'ਚ ਵਸਦੇ ਨੇ ਤੇ ਵਿਦੇਸ਼ੋਂ ਜਦੋਂ ਭਾਰਤ ਆਉਣਗੇ, ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਮੈਂ ਸਾਕਸ਼ੀ ਕੌਰ, ਕੈਮਰਾਮੈਨ ਰਾਹੁਲ ਦੇ ਨਾਲ।